ਵਿਦਿਆਰਥੀ ਦੋਸਤੋ, ਆਪਣੇ ਸਾਹਮਣੇ ਕੋਰੀਡੋਰ 'ਚ ਜਿਹੜੇ ਵਿਦਿਆਰਥੀ ਖੜੇ ਨੇ, ਸਾਡੇ ਕੋਲੇ ਰਿਪੋਰਟ ਆਈ ਆ ਕਿ ਕਿਉਂ ਖੜੇ ਨੇ, ਕਿਉਂ ਨਹੀਂ ਜਾ ਰਹੇ। ਇਹਨਾਂ ਨੂੰ ਇਹਨਾਂ ਦੇ ਪ੍ਰੋਫੈਸਰਾਂ ਵੱਲੋਂ ਧਮਕੀਆਂ ਦਿੱਤੀਆਂ ਗਈਆਂ। ਕੁਝ ਕੁ ਪ੍ਰੋਫੈਸਰ ਨੇ ਜਿਹੜੇ ਚਮਚਾਗਿਰੀ ਕਰਨੀ ਚਾਹੁੰਦੇ ਆ ਪ੍ਰਿੰਸੀਪਲ ਦੀ, ਉਹਨਾਂ ਨੇ ਧਮਕੀਆਂ ਦਿੱਤੀਆਂ ਜੇ ਤੁਸੀਂ ਬੈਠੇ ਧਰਨੇ 'ਚ ਉਹਨਾਂ ਦੀ ਰੈਲੀ 'ਚ ਗਏ ਤੁਹਾਡਾ ਨਾਮ ਕੱਟਾਂਗੇ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਪ੍ਰੋਫੈਸਰਾਂ ਨੂੰ। ਦੋਸਤੋ, ਸਾਡਾ ਏਕਾ ਹੈ ਜਿੰਨਾ ਸਮਾਂ, ਜਿਵੇਂ ਕੱਲ ਪ੍ਰਿੰਸੀਪਲ ਭੱਜੀ, ਕਿਉਂ ਭੱਜੀ? ਕਿਉਂਕਿ ਆਪਣਾ ਏਕਾ ਸੀ। ਕੱਲੀ ਕੱਲੀ ਕੁੜੀ ਨੂੰ ਆ ਕੇ ਉਹਨੇ ਕਿਹਾ, ਦੱਸ ਤੇਰਾ ਨਾਂ ਕੀ ਆ, ਦੱਸ ਤੇਰਾ ਰੋਲ ਨੰਬਰ ਕੀ ਆ, ਕਿਹੜੀ ਕਹਿੰਦੀ ਪ੍ਰਿੰਸੀਪਲ ਨੂੰ ਦਫਾ ਕਰੋ, ਕਿਹਾ ਨਾ ਉਹਨੇ ਆ ਕੇ। ਤੇ ਫੇਰ ਭੱਜੀ ਕਿਵੇਂ, ਫਿਰ ਸ਼ੂਕ ਕਿਵੇਂ ਵੱਟੀ ਇੱਥੋਂ? ਜਿਵੇਂ ਇੱਥੋਂ ਭਜਾਇਆ ਸਾਡੀ ਰੈਲੀ ਚੋਂ, ਕਾਲਜ ਚੋਂ, ਐਵੇਂ ਹੀ ਭਜਾਵਾਂਗੇ ਇਹਨੂੰ। ਨਾ ਵਿਦਿਆਰਥੀਆਂ ਦਾ ਨਹੀਂ, ਤੇਰਾ ਕੱਟਿਆ ਜਾਣਾ ਬੀਬਾ। ਹੁਣ ਬੇਨਤੀ ਕਰਾਂਗੇ ਸਾਥੀ ਧੀਰਜ ਕੁਮਾਰ ਨੂੰ, ਪੰਜਾਬ ਸਟੂਡੈਂਟ ਯੂਨੀਅਨ ਦੇ ਸੂਬੇ ਦੇ ਆਗੂ ਆ, ਜ਼ਿਲ੍ਹਾ ਫਾਜ਼ਿਲਕਾ ਤੋਂ ਆਪਣੇ 'ਚ ਖਾਸ ਤੌਰ ਤੇ ਆਪਣੀ ਐਜੀਟੇਸ਼ਨ ਨੂੰ ਦੇਖਦੇ ਹੋਏ ਆਏ ਨੇ। ਕੁਝ ਖਾਸ ਬੇਨਤੀਆਂ ਕਰਨਗੇ, ਕੁਝ ਖਾਸ ਗੱਲਾਂ ਕਰਨਗੇ। ਧਿਆਨ ਨਾਲ ਸਾਰਿਆਂ ਨੇ ਸੁਣਨਾ, ਜਿਹੜੇ ਆਸੇ-ਪਾਸੇ ਖੜ ਕੇ ਸੁਣ ਰਹੇ ਉਹ ਵੀ ਜ਼ਰੂਰ ਸੁਣਿਓ, ਖੜੇ ਰਹੋ ਪਰ ਜਾਇਓ ਨਾ ਕਿਤੇ।
ਬਹੁਤ ਹੀ ਸਤਿਕਾਰਯੋਗ ਵਿਦਿਆਰਥੀ ਦੋਸਤੋ, ਪਹਿਲਾਂ ਪਰਮਿੰਦਰ ਗੱਲ ਕਾਫੀ ਸਾਰੀਆਂ ਗੱਲਾਂ ਕਰ ਗਈ ਤੁਹਾਡੇ ਨਾਲ ਕਿ ਕਿਸ ਤਰ੍ਹਾਂ ਇਸ ਕਾਲਜ ਦੇ ਵਿੱਚ ਡਰਾਇਆ ਧਮਕਾਇਆ ਜਾਂਦਾ, ਕਿਸ ਤਰ੍ਹਾਂ ਡਰਾਉਣ ਦੇ ਬਾਵਜੂਦ ਤੁਸੀਂ ਸਾਰੇ ਇੱਥੇ ਫੇਰ ਇਕੱਠੇ ਹੋ ਕੇ ਆਏ ਹੋ। ਇਹ ਕੋਈ ਦਿੱਕਤ ਨਹੀਂ ਕੋਈ ਕਿੱਥੇ ਖੜਾ ਕਿੱਥੇ ਖੜਾ, ਗੱਲ ਸੁਣਨੀ ਚਾਹੀਦੀ ਹੈ, ਭਾਵੇਂ ਕੋਈ ਵੀ ਕਿਤੇ ਵੀ ਖੜਾ ਹੈਗਾ, ਭਾਵੇਂ ਕੋਈ ਛੱਤ ਤੇ ਵੀ ਖੜਾ ਸਾਨੂੰ ਸੁਣ ਰਿਹਾ, ਉਹਦਾ ਵੀ ਓਨਾ ਹੀ ਰੋਲ ਆ ਜਿਹੜਾ ਇੱਥੇ ਬੈਠਾ ਹੋਇਆ। ਮੈਨੂੰ ਤੁਹਾਨੂੰ ਵੇਖ ਕੇ ਇੱਕ ਸ਼ੇਰ ਯਾਦ ਆਉਂਦਾ ਕਿ अपने हौसले आजमा के निकले हैं, अपने हौसले आजमा के निकले हैं, मत समझना बचा के निकले हैं, जब सर झुकाने का हुक्म आया और भी सर उठा के निकले हैं, और भी सर उठा के निकले हैं। ਅਸੀਂ ਅਸੀਂ ਪ੍ਰਿੰਸੀਪਲ ਮੈਡਮ ਨੂੰ ਦੱਸਣਾ ਚਾਹੁੰਦੇ ਹਾਂ, ਪਾਸ਼ ਨੇ ਕਿਹਾ ਕਿ ਵਿੱਦਿਆ ਜਿਹੜਾ, ਇੱਕ ਕਿਸੇ ਨੇ ਇਹ ਵੀ ਕਿਹਾ ਸੀ ਕਿ ਵਿੱਦਿਆ ਮਨੁੱਖ ਦਾ ਤੀਸਰਾ ਨੇਤਰ ਆ। ਅਵਤਾਰ ਪਾਸ਼ ਨੂੰ ਅਸੀਂ ਪੜ੍ਹਦੇ ਹਾਂ ਸਾਰੇ ਜਣੇ। ਅਵਤਾਰ ਪਾਸ਼ ਨੇ ਕਿਹਾ ਕਿ ਵਿੱਦਿਆ ਮਨੁੱਖ ਦੀਆਂ ਦੋਵੇਂ ਅੱਖਾਂ ਵਿਚਲਾ ਟੀਰ ਆ। ਇਹ ਬੰਦੇ ਨੂੰ ਬੰਦਾ ਨਹੀਂ ਬਣਾਉਂਦਾ, ਇਹ ਤੁਹਾਨੂੰ ਉਹ ਗੱਲਾਂ ਨਹੀਂ ਸਿਖਾਉਂਦਾ ਜਿਹੜੀਆਂ ਸਿੱਖਣੀਆਂ ਚਾਹੀਦੀਆਂ ਸੀ। ਹੋ ਸਕਦਾ ਹੈ ਪ੍ਰਿੰਸੀਪਲ ਮੈਡਮ ਫਸਟ ਆਉਂਦੀ ਰਹੀ ਹੋਵੇ, ਡਾਕਟਰੇਟ ਦੀ ਡਿਗਰੀ ਹੈ ਮੈਡਮ ਕੋਲ, ਡਾਕਟਰੇਟ ਦੂਜੀ ਡਾਕਟਰ ਨਹੀਂ ਹੈ ਹਸਪਤਾਲ ਵਾਲੀ। ਪਾਸ਼ ਕਹਿੰਦਾ ਨਾ ਦੋਵਾਂ ਅੱਖਾਂ ਵਿਚਲਾ ਟੀਰ ਆ, ਤੇ ਜਿਹੜਾ ਉਹ ਅੱਜ ਦੀਆਂ ਨੀਤੀਆਂ ਜਿਸ ਤਰ੍ਹਾਂ ਲਾਗੂ ਕੀਤੀਆਂ ਜਾ ਰਹੀਆਂ, ਅੱਜ ਉਹ ਜਿਹੜਾ ਟੀਰ ਅੰਨ੍ਹੇਪਨ 'ਚ ਬਦਲ ਚੁੱਕਿਆ। ਜਿਹੜਾ ਇੱਥੇ ਪੜ੍ਹ ਲਿਖ ਜਾਂਦਾ, ਜਿਹੜਾ ਇੱਥੇ ਵੱਡੇ ਅਹੁਦਿਆਂ ਤੇ ਬਹਿ ਜਾਂਦਾ, ਉਹ ਅੰਨ੍ਹਾ ਹੋ ਜਾਂਦਾ। ਅੰਨ੍ਹਾ ਮਤਲਬ ਇਹ ਨਹੀਂ ਜਿਹਨੂੰ ਦਿਸਦਾ ਨਹੀਂਗਾ, ਅੰਨ੍ਹਾ ਉਹ ਆ ਜਿਹਨੂੰ ਉਹ ਵਿਦਿਆਰਥੀ ਨਹੀਂ ਦਿਸਦੇ ਜਿਹਦੇ ਕਿਵੇਂ ਸਬਜੈਕਟ ਕੰਬੀਨੇਸ਼ਨ ਗਲਤ ਭਰਵਾਏ ਗਏ, ਔਖੇ ਕੀਤਾ ਗਿਆ ਜਿਹਨਾਂ ਵਿਦਿਆਰਥੀਆਂ ਨੂੰ। ਅੰਨ੍ਹੇ ਉਹ ਆ ਜਿਨ੍ਹਾਂ ਨੂੰ ਉਹ ਵਿਦਿਆਰਥੀ ਨਹੀਂ ਦਿਸਦੇ, ਜਿਨ੍ਹਾਂ ਦਾ ਲੈਕਚਰ ਫ੍ਰੀ ਹੋਣ ਕਰਕੇ ਪਾਰਕਾਂ ਦੇ ਵਿੱਚ ਕੋਈ ਗੱਲਾਂ ਕਰ ਰਹੇ ਹੁੰਦੇ ਆ ਤੇ ਉਹਨਾਂ ਤੋਂ ਇਹਨਾਂ ਨੂੰ ਮੌਤ ਪੈਂਦੀ ਆ, ਤੇ ਉਹ ਅੰਨ੍ਹੇ ਆਏ ਇਸ ਗੱਲ ਚੀਜ਼ ਦੇ ਅੰਨ੍ਹੇ ਆ। ਅੰਨ੍ਹੇ ਇਸ ਗੱਲ ਦੇ ਆ ਕਿ ਇਹਨਾਂ ਨੂੰ ਇਹ ਨਹੀਂ ਦਿਸਦਾ ਕਿ ਤੁਹਾਡੇ ਮਾਪਿਓ ਕਿਸ ਤਰ੍ਹਾਂ ਮਿਹਨਤ ਕਰਕੇ ਤੁਹਾਨੂੰ ਸਰਕਾਰੀ ਕਾਲਜਾਂ ਵਿੱਚ ਪੜ੍ਹਨ ਭੇਜਦੇ ਆ। ਇਹ ਅੰਨ੍ਹੇ ਆ, ਇਹਨਾਂ ਨੂੰ ਨਹੀਂ ਪਤਾ ਲੱਗਦਾ ਵਿਦਿਆਰਥੀ ਇੱਥੇ ਕਿਸ ਤਰ੍ਹਾਂ ਪੜ੍ਹਨ ਆਉਂਦਾ, ਕੀ ਸੁਪਨੇ ਲੈ ਕੇ ਆਉਂਦਾ ਤੇ ਉਹ ਪੜ੍ਹਨ ਲਈ ਆਇਆ। ਪਰ ਇਸ ਤਰ੍ਹਾਂ ਦੇ ਪ੍ਰਿੰਸੀਪਲ ਆ, ਇਹ ਸਾਰਾ ਜਿਹੜਾ ਉਹ ਸਾਰਾ ਰਵੱਈਆ ਜਿਹੜਾ ਇਹਨਾਂ ਦਾ, ਉਹ ਜਿਹੜਾ ਐਂਟੀ ਵਿਦਿਆਰਥੀ ਹੈ, ਐਂਟੀ ਸਟੂਡੈਂਟਸ ਰਵੱਈਆ ਸਾਰਾ। ਅਸੀਂ ਮੈਡਮ ਨੂੰ ਦੱਸਣਾ ਚਾਹੁੰਦੇ ਆ, ਇੱਕ ਮਲੇਰਕੋਟਲਾ ਦੀ ਮੈਡਮ ਪ੍ਰਿੰਸੀਪਲ ਮੈਡਮ ਸੀ ਨੀਲਮ ਭਾਰਦਵਾਜ, ਪ੍ਰਿੰਸੀਪਲ ਮੈਡਮ ਦੀ ਬਦਲੀ ਕਰਵਾਈ ਪੰਜਾਬ ਸਟੂਡੈਂਟਸ ਯੂਨੀਅਨ ਨੇ ਲੜ ਕੇ। ਉਹ ਮੈਡਮ ਦੀ ਬਦਲੀ ਕਰਾ ਕੇ ਹੁਸ਼ਿਆਰਪੁਰ ਭੇਜਿਆ। ਹੁਸ਼ਿਆਰਪੁਰ 'ਚ ਵੀ ਪੰਜਾਬ ਸਟੂਡੈਂਟਸ ਯੂਨੀਅਨ ਸੀ। ਉਹ ਮੈਡਮ ਟਲੀ ਨਹੀਂ ਹੈ ਆਪਦੀ ਹਰਕਤਾਂ ਤੋਂ। ਤੇ ਉਹ ਮੈਡਮ ਦੀ ਜਦੋਂ ਰਿਟਾਇਰਮੈਂਟ ਸੀਗੀ ਤਾਂ ਮੈਡਮ ਦੀ ਤੁਹਾਨੂੰ ਦੱਸ ਦਈਏ, ਮੈਡਮ ਦਾ ਪੁੱਤ ਵੀ ਤੇ ਮੈਡਮ ਦੀ ਨੂੰਹ ਵੀ ਦੋਵੇਂ ਜੱਜ ਸੀਗੇ। ਮੈਡਮ ਦੀ ਰਿਟਾਇਰਮੈਂਟ ਪਾਰਟੀ ਵੇਲੇ ਅਸੀਂ ਐਲਾਨ ਕੀਤਾ ਕਿ ਰਿਟਾਇਰਮੈਂਟ ਪਾਰਟੀ 'ਚ ਵੜਨ ਨਹੀਂ ਦੇਵਾਂਗੇ, ਅਸੀਂ ਕਾਲੀਆਂ ਝੰਡੀਆਂ ਦਿਖਾਵਾਂਗੇ ਮੈਡਮ ਨੂੰ। ਬਹੁਤ ਜ਼ਿਆਦਾ ਪੁਲਿਸ ਲੱਗੀ ਹੋਣ ਦੇ ਬਾਵਜੂਦ ਉਹ ਮੈਡਮ ਨੂੰ ਅਸੀਂ ਉਹਦੀ ਵਿਦਾਇਗੀ ਪਾਰਟੀ 'ਚ ਵੜਨ ਨਹੀਂ ਦਿੱਤਾ, ਨਾਅਰਿਆਂ ਨਾਲ ਸਵਾਗਤ ਕੀਤਾ ਉਸ ਮੈਡਮ ਦਾ। ਤੇ ਅਸੀਂ ਇਸ ਮੈਡਮ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਭੁਲੇਖਾ ਨਾ ਰੱਖੇ ਕੋਈ ਜਣਾ ਕਿ ਤੁਹਾਡਾ ਨਾਂ ਕੱਟ ਦੇਵਾਂਗੇ ਤੇ ਅਸੀਂ ਚੁੱਪ ਹੋ ਜਾਵਾਂਗੇ। ਅਸੀਂ ਪੁਲਿਸ ਇੱਥੇ ਪ੍ਰਸ਼ਾਸਨ ਜੋ ਮਰਜ਼ੀ ਜ਼ੋਰ ਲਾ ਲਵੇ, ਅਸੀਂ ਤੁਹਾਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਤੁਹਾਡੀ ਵੀ ਜਿਹੜੀ ਰਿਟਾਇਰਮੈਂਟ ਜਲਦੀ ਹੋਣ ਲੱਗੀ ਆ ਤੇ ਭੁਲੇਖਾ ਨਾ ਰੱਖਿਓ। ਸਟੂਡੈਂਟ ਆ ਅਸੀਂ, ਅਸੀਂ ਵਿਦਾਇਗੀ ਪਾਰਟੀ ਵਾਲੇ ਦਿਨ ਤੁਹਾਨੂੰ ਵਧਾਈਆਂ ਦੇਣ ਦੀ ਥਾਂ ਤੇ ਲਾਹਨਤਾਂ ਪਾਵਾਂਗੇ। ਇਹ ਸਾਡੀ ਗੱਲ ਯਾਦ ਰੱਖਿਓ। ਤੇ ਇਹ ਪ੍ਰਿੰਸੀਪਲ ਇੱਥੋਂ ਸ਼ੀਲਡਾਂ ਲੈ ਕੇ ਨਹੀਂ, ਇੱਥੋਂ ਗਿਫਟ ਲੈ ਕੇ ਨਹੀਂ ਜਾਊਗੀ, ਇੱਥੋਂ ਇਹਨਾਂ ਨੂੰ ਇੱਕ ਜ਼ਿੰਦਗੀ ਦਾ ਇੱਕ ਤੋਹਫਾ ਦੇ ਕੇ ਭੇਜਾਂਗੇ, ਜਿਹੜੀ ਇਹਨਾਂ ਦੀਆਂ ਪੀੜ੍ਹੀਆਂ ਯਾਦ ਰੱਖਣਗੀਆਂ ਕਿ ਕਿਸ ਤਰ੍ਹਾਂ ਦੀ ਸਾਡੀ ਪ੍ਰਿੰਸੀਪਲ ਸੀ, ਜਾਂ ਉਹਨਾਂ ਦੇ ਬੱਚੇ ਯਾਦ ਰੱਖਣਗੇ ਕਿਸ ਤਰ੍ਹਾਂ ਦੇ ਸਾਡੇ ਮਾਪਿਓ ਸੀਗੇ। ਅਸੀਂ ਅਸੀਂ ਇਸ ਤਰ੍ਹਾਂ ਦੇ ਅਨਡੈਮੋਕ੍ਰੈਟਿਕ ਰਵੱਈਏ ਖਿਲਾਫ ਪੂਰੇ ਪੰਜਾਬ ਦੇ ਸਾਰੇ ਕਾਲਜਾਂ 'ਚ ਬੋਲਦੇ ਰਹੇ। ਕੱਲਾ ਇਹੀ ਨਹੀਂ ਹੈ, ਅਸੀਂ ਅਕਸਰ ਕਹਿੰਦੇ ਹਾਂ ਕਿ ਜਿਹੜੀ ਅਸੀਂ ਪੜ੍ਹਾਈ ਪੜ੍ਹਦੇ ਪਏ ਹਾਂ, ਜਦੋਂ ਇਹ ਪੜ੍ਹਾਈ ਲਾਗੂ ਕੀਤੀ ਗਈ, ਲਾਰਡ ਮਕਾਲੇ ਨੇ ਜੋ ਸਿੱਖਿਆ ਨੀਤੀ ਬਣਾਈ ਸੀ, ਤਾਂ ਉਹਨੇ ਕਿਹਾ ਸੀ ਇੱਕ ਅਸੀਂ ਇਸ ਤਰ੍ਹਾਂ ਦੇ ਲੋਕ ਚਾਹੁੰਦੇ ਹਾਂ, ਪੜ੍ਹੇ ਲਿਖੇ ਲੋਕ ਜਿਹੜੇ ਸਾਡੇ ਲਈ ਕੰਮ ਕਰ ਸਕਣ, ਅੰਗਰੇਜ਼ਾਂ ਲਈ ਕੰਮ ਕਰ ਸਕਣ। ਉਹ ਭਾਰਤੀਆਂ ਨੂੰ ਆਪਦੇ ਲਈ ਕੰਮ ਕਰਾਉਣਾ ਚਾਹੁੰਦੇ ਸੀ, ਆਪਦੇ ਸਿਸਟਮ ਦਾ ਪੁਰਜਾ ਬਣਾਉਣਾ ਚਾਹੁੰਦੇ ਸੀ। ਅੱਜ ਵੀ ਪੜ੍ਹਾਈ ਇਸੇ ਤਰ੍ਹਾਂ ਹੈਗੀ ਆ। ਇੱਥੇ ਜਿਹੜਾ ਪੜ੍ਹ ਲਿਖ ਕੇ ਸਿਸਟਮ ਦਾ ਪੁਰਜਾ ਬਣਦਾ, ਸਿਸਟਮ ਦੀ, ਕੇਂਦਰ ਸਰਕਾਰ ਦੀ, ਪੰਜਾਬ ਸਰਕਾਰ ਦੀਆਂ ਜੋ ਨੀਤੀਆਂ ਉਹ ਲਾਗੂ ਕਰਦੇ ਆ। ਪੰਜਾਬ ਸਰਕਾਰ, ਕੇਂਦਰ ਸਰਕਾਰ ਨਹੀਂ ਚਾਹੁੰਦੀ ਤੁਸੀਂ ਪੜ੍ਹ ਪਾਓ, ਉਹ ਨਹੀਂ ਚਾਹੁੰਦੇ ਤੁਹਾਨੂੰ ਰੁਜ਼ਗਾਰ ਦਿੱਤਾ ਜਾਵੇ। ਉਹਦੇ ਵਿੱਚ ਇਸ ਤਰ੍ਹਾਂ ਦੇ ਕਰਿੰਦੇ ਆ ਜਿਹੜੇ ਉਹਨਾਂ ਦੇ ਪੁਰਜੇ ਬਣੇ ਬੈਠੇ ਆ, ਇਹ ਫਿਰ ਉਹਨਾਂ ਦੀਆਂ ਨੀਤੀਆਂ ਨੂੰ ਲਾਗੂ ਕਰਦੇ ਆ। ਇਸ ਲਈ ਜਿਹੜੇ ਇਸ ਸਿਸਟਮ ਦੇ ਵਿੱਚ ਪੁਰਜੇ ਬਣਦੇ ਆ, ਉਹਨਾਂ ਲਈ ਪੁਲਿਸ ਪ੍ਰਸ਼ਾਸਨ ਵੀ ਖੜਾ, ਇੱਥੋਂ ਦਾ ਸਾਰਾ ਪ੍ਰਸ਼ਾਸਨ ਖੜਾ। ਤੇ ਜਿਹੜਾ ਇਸ ਸਿਸਟਮ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦਾ, ਉਹਨਾਂ ਦੇ ਫਿਰ ਨਾਂ ਤੱਕ ਕੱਟਣ ਤੱਕ ਜਾਂਦੇ ਆ। ਅਸੀਂ ਅੱਗੇ ਗੱਲ ਕਰਦੇ ਸੀ ਕਿ ਸਾਡੇ ਉਹ ਲੜਕੀ ਪਾਇਲ ਖੜੀ ਆ, ਪਾਇਲ ਤੇ ਉਹਨੇ ਨਿੱਜੀ ਜਿਹੜੀ ਪੁਲਿਸ ਕੰਪਲੇਂਟਾਂ ਤੱਕ ਦਿੱਤੀਆਂ ਹੋਈਆਂ। ਇਹ ਨਿੱਜੀ ਵਿਦਿਆਰਥੀਆਂ ਤੱਕ ਇਸ ਕਦਰ ਉਤਰੇ ਆਉਂਦੇ ਆ। ਇਹ ਇਹਨਾਂ ਦਾ ਪੜ੍ਹਾਈ ਦਾ ਲੈਵਲ ਆ, ਇਹ ਲੈਵਲ ਆ ਇਹਨਾਂ ਦਾ। ਅੱਗੇ ਕੱਲ ਮੈਂ ਵੀਡੀਓ ਦੇਖ ਰਿਹਾ ਸੀ, ਕੱਲ ਵਾਲੀ ਤੁਹਾਡੀ, ਕਿਸ ਤਰ੍ਹਾਂ ਮੈਡਮ ਆ ਕੇ ਬੇਹੂਦਾ ਤਰੀਕੇ ਨਾਲ ਤੁਹਾਡੇ ਨਾਲ ਗੱਲ ਕਰ ਰਹੀ ਸੀ। ਇੱਕ ਵਾਰ ਦੀ ਗੱਲ ਆ, ਇੱਕ ਬੰਦਾ ਕਹਿੰਦੇ ਆ, ਮੈਨੂੰ ਬੰਦੇ ਦਾ ਨਾਂ ਭੁੱਲ ਗਿਆ, ਉਹ ਕਾਫੀ ਵੱਡਾ ਜਿਹੜਾ ਫੇਮਸ ਬੰਦਾ ਸੀ, ਉਹ ਕਿਤੇ ਉਹਦੀ ਜਿਹੜੀ ਕੋਈ ਤੁਰਿਆ ਜਾਂਦਾ, ਕਿਸੇ ਨਾਲ ਮੋਢਾ ਵੱਜ ਜਾਂਦਾ, ਤੇ ਜਦੋਂ ਮੋਢਾ ਜਿਹਦੇ ਨਾਲ ਵੱਜਿਆ ਹੁੰਦਾ ਉਹਨੂੰ ਗਾਲਾਂ ਕੱਢਣ ਲੱਗ ਪੈਂਦਾ, ਕਈ ਸਾਰੀਆਂ ਗਾਲਾਂ ਕੱਢਦਾ, ਬਹੁਤ ਜ਼ਿਆਦਾ ਬੋਲਦਾ। ਫਿਰ ਉਹ ਬੰਦਾ ਵਾਪਸ ਜਵਾਬ ਦੇ ਵਿੱਚ ਕਹਿੰਦਾ ਕਿ ਮੈਂ ਫਲਾਣਾ ਬੰਦਾ। ਉਹ ਕਹਿੰਦਾ, ਯਾਰ ਤੂੰ ਪਹਿਲਾਂ ਨਹੀਂ ਦੱਸਿਆ, ਤੂੰ ਆਪਦੀ ਇੰਟਰੋਡਕਸ਼ਨ ਪਹਿਲਾਂ ਨਹੀਂ ਕਰਾਈ ਮੈਨੂੰ, ਮੈਂ ਤੈਨੂੰ ਕੁਛ ਨਾ ਕਹਿੰਦਾ। ਉਹ ਕਹਿੰਦਾ, ਤੂੰ ਆਪਦੀ ਇੰਟਰੋਡਕਸ਼ਨ ਕਰਾਉਣ 'ਚ ਇੰਨਾ ਮਸ਼ਰੂਫ ਸੀਗਾ ਕਿ ਮੇਰੇ ਤੋਂ ਆਪਦੀ ਇੰਟਰੋਡਕਸ਼ਨ ਕਰਾਈ ਨਹੀਂ ਗਈ। ਜਿਸ ਤਰ੍ਹਾਂ ਇਹ ਆਪਦੀ ਇੰਟਰੋਡਕਸ਼ਨ ਕਰਾ ਕੇ ਗਈ ਕੱਲ ਮੈਡਮ, ਇਹੀ ਇਹਨਾਂ ਦੀ ਜਿਹੜੀ ਅਕਲ ਆ, ਇਹੀ ਇਹਨਾਂ ਨੇ ਪੜ੍ਹਿਆ ਹੋਇਆ, ਇਹੀ ਅਕਲ ਦਾ ਜਨਾਜ਼ਾ ਇਹ ਕੱਢਦੇ ਆ। ਮੈਂ ਇਹ ਸ਼ਬਦ ਨਹੀਂ ਬੋਲਣਾ ਚਾਹੁੰਦਾ ਸੀਗਾ। ਮੇਰੇ ਨਾਲ ਇੱਕ ਕਹਾਣੀ ਯਾਦ ਆਉਂਦੀ ਆ। ਇੱਕ ਵਾਰ ਅਧਿਆਪਕ ਕਲਾਸ ਦੇ ਵਿੱਚ ਪੁੱਛਦਾ ਕਿ ਮੌਂਕੀ ਨੂੰ ਪੰਜਾਬੀ ਵਿੱਚ ਕੀ ਕਹਿੰਦੇ ਆ? ਇਹੋ ਜਿਹੀ ਪ੍ਰਿੰਸੀਪਲ ਵਰਗਾ ਕੋਈ ਅਧਿਆਪਕ ਸੀਗਾ। ਉਹ ਕਹਿੰਦਾ ਕਿ ਮੌਂਕੀ ਨੂੰ, ਛੋਟੇ ਛੋਟੇ ਬੱਚਿਆਂ ਦੀ ਕਲਾਸ ਸੀ, ਕਹਿੰਦਾ ਮੌਂਕੀ ਨੂੰ ਪੰਜਾਬੀ 'ਚ ਕੀ ਕਹਿੰਦੇ ਆ? ਤਾਂ ਫਿਰ ਉਹ ਬੱਚਾ ਜਿਹੜਾ ਥੋੜਾ ਸੋਚ ਕੇ, ਇੱਧਰ ਉੱਧਰ ਦੇਖ ਕੇ ਤੇ ਥੋੜੇ ਟਾਈਮ ਬਾਅਦ ਜਵਾਬ ਦਿੰਦਾ ਕਿ ਬਾਂਦਰ ਕਹਿੰਦੇ ਆ ਜੀ। ਉਹ ਅਧਿਆਪਕ ਕਹਿੰਦਾ ਕਿ ਤੂੰ ਕਿਤਾਬ ਕੰਨੀ ਵੇਖ ਕੇ ਦੱਸਿਆ ਨਾ, ਉਹ ਕਹਿੰਦਾ, ਨਹੀਂ ਨਹੀਂ ਜੀ ਨਹੀਂ, ਮੈਂ ਕਿਤਾਬ ਵੱਲੀ ਨਹੀਂ ਵੇਖਿਆ, ਮੈਂ ਤਾਂ ਤੁਹਾਡੇ ਵੱਲੀ ਵੇਖ ਕੇ ਦੱਸਿਆ ਜੀ। ਉਹ ਇਹਨਾਂ ਵੱਲੀ ਵੇਖ ਕੇ ਸਾਨੂੰ ਇਹ ਸ਼ਬਦ ਬੋਲਣ ਲਈ ਮਜਬੂਰ ਹੋਣਾ ਪੈ ਰਿਹਾ। ਅਸੀਂ ਅਧਿਆਪਕ ਦੀ, ਅਸੀਂ ਪ੍ਰੋਫੈਸਰ ਦੀ, ਅਸੀਂ ਉਸ ਪ੍ਰਿੰਸੀਪਲ ਦੇ ਚੇਅਰ ਦੀ ਰਿਸਪੈਕਟ ਕਰਦੇ ਹਾਂ। ਅਸੀਂ ਕਿਸੇ ਪ੍ਰੋਫੈਸਰ ਦੇ ਨਿੱਜੀ ਖਿਲਾਫ ਨਹੀਂ ਹੈਗੇ। ਅਸੀਂ ਇਹ ਨਹੀਂ ਚਾਹੁੰਦੇ ਕਿ ਉਹ, ਅਸੀਂ ਉਹ ਚੇਅਰ ਦੀ ਰਿਸਪੈਕਟ ਕਰਦੇ ਹਾਂ। ਜੇ ਕੋਈ ਢੰਗ ਦਾ ਬੰਦਾ ਆਊਗਾ, ਵਿਦਿਆਰਥੀਆਂ ਦੇ ਭਲਾਈ ਦੀ ਗੱਲ ਕਰੂਗਾ, ਵਿਦਿਆਰਥੀਆਂ ਦੇ ਭਲੇ ਦੀਆਂ ਨੀਤੀਆਂ ਲਾਗੂ ਕਰੂਗਾ, ਅਸੀਂ ਉਹਦਾ ਸਵਾਗਤ ਕਰਾਂਗੇ। ਪਰ ਜੇ ਇਸ ਤਰ੍ਹਾਂ ਦੇ ਕਿ ਇਸ ਕਿਸਮ ਦੇ ਬੰਦੇ ਜੇ ਬੈਠਣਗੇ, ਇਸ ਕਿਸਮ ਦੇ ਪ੍ਰਿੰਸੀਪਲ ਬੈਠਣਗੇ, ਤਾਂ ਸਾਨੂੰ ਇਹ ਵਿਦਿਆਰਥੀ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਤੁਸੀਂ ਦੇਖੋ, ਪਿਛਲੇ ਦਿਨੀ ਬੰਗਲਾਦੇਸ਼ ਦੇ ਵਿੱਚ ਵਿਦਿਆਰਥੀਆਂ ਨੇ ਜੋ ਅੰਦੋਲਨ ਕੀਤਾ, ਉੱਥੋਂ ਦੀ ਜਿਹੜੀ ਪ੍ਰਧਾਨ ਮੰਤਰੀ ਸੀ ਸ਼ੇਖ ਹਸੀਨਾ, ਉਹ ਸ਼ੇਖ ਹਸੀਨਾ ਨੂੰ ਭੱਜਣਾ ਪਿਆ ਹੈਗਾ ਦੇਸ਼ ਛੱਡ ਕੇ। ਤੁਸੀਂ ਸਾਰਿਆਂ ਨੇ ਦੇਖਿਆ, ਵਿਦਿਆਰਥੀਆਂ ਨੇ ਉਹਨੂੰ ਟਾਈਮ ਦੇਤਾ, ਕਹਿੰਦੇ ਅੱਧਾ ਘੰਟਾ ਹੈਗਾ ਤੇਰੇ ਕੋਲੇ, ਅੱਧੇ ਘੰਟੇ 'ਚ ਜੇ ਭੱਜ ਸਕਦੀ ਹੈ ਤਾਂ ਭੱਜ ਜਾ, ਨਹੀਂ ਤਾਂ ਤੇਰੇ ਨਾਲ ਉਹ ਹੋਣੀ ਹੈ ਜੋ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਨਹੀਂ ਹੋਈ। ਉਹ ਸ਼ੇਖ ਹਸੀਨਾ ਭੱਜਣ ਲਈ ਮਜਬੂਰ ਹੋਈ, ਉਹਨੂੰ ਹੈਲੀਕਾਪਟਰ ਮੰਗਵਾਉਣਾ ਪਿਆ ਮੌਕੇ ਤੇ। ਤੁਸੀਂ ਸਾਰਿਆਂ ਨੇ ਵੀਡੀਓ ਦੇਖੀਆਂ। ਇਹ ਸਾਨੂੰ ਮਜਬੂਰ ਨਾ ਕਰੋ ਕਿ ਤੁਹਾਨੂੰ ਸਮਾਂ ਦੇਣਾ ਪਵੇ ਕਿ ਤੁਹਾਡੇ ਲਈ ਇੰਨਾ ਸਮਾਂ ਹੈਗਾ। ਅਸੀਂ ਇਹ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦੇ ਹਾਂ ਕਿ ਇਸ ਤਰ੍ਹਾਂ ਦੇ ਪ੍ਰਿੰਸੀਪਲ, ਅਸੀਂ ਕਾਲਜ ਦੇ ਵਿੱਚ ਫੀਸ ਭਰੀ ਆ, ਪੜ੍ਹਨ ਆਉਂਦੇ ਆ, ਅਸੀਂ ਆਪਦਾ ਭਵਿੱਖ ਬਣਾਉਣਾ, ਅਸੀਂ ਆਪਦੇ ਘਰ ਪਰਿਵਾਰ ਵੱਲ ਦੇਖ ਕੇ, ਮੂੰਹ ਦੇਖ ਕੇ ਆਉਂਦੇ ਆ ਸਵੇਰੇ। ਸਾਨੂੰ ਲੱਗਦਾ ਕਿ ਆਪਦੇ ਘਰ ਪਰਿਵਾਰ ਦਾ ਭਵਿੱਖ ਠੀਕ ਕਰਨਾ, ਅਸੀਂ ਪੜ੍ਹ ਲਿਖ ਕੇ ਕੁਝ ਬਣਨਾ, ਪਰ ਜਦੋਂ ਅਸੀਂ ਕਾਲਜ ਆ ਜਾਂਦੇ ਆ, ਕਾਲਜ ਦੇ ਵਿੱਚ ਸਾਡੀ ਪੜ੍ਹਾਈ ਦੇ ਵਿੱਚ ਕਿਸ ਤਰ੍ਹਾਂ ਅੜਿੱਕਾ ਬਣਦੇ ਆ ਇਸ ਤਰ੍ਹਾਂ ਦੇ ਕੁਝ ਪ੍ਰਿੰਸੀਪਲ ਆ, ਤਾਂ ਸਾਨੂੰ ਇਹ ਗੱਲਾਂ ਬਰਦਾਸ਼ਤ ਨਹੀਂ ਕਰਨੀਆਂ ਚਾਹੀਦੀਆਂ। ਜੇ ਕੋਈ ਸਾਡੇ ਭਵਿੱਖ ਨਾਲ ਖੇਡੂਗਾ ਤਾਂ ਫਿਰ ਉਹਦਾ ਭਵਿੱਖ ਅਸੀਂ ਰਹਿਣ ਨਹੀਂ ਦੇਵਾਂਗੇ। ਇਹ ਸਾਨੂੰ ਗੱਲ ਤੈਅ ਕਰ ਲੈਣੀ ਚਾਹੀਦੀ ਹੈ। ਤੇ ਆਖਰੀ ਗੱਲ ਕਿ ਅਸੀਂ ਜਿਹੜੀਆਂ ਕੇਂਦਰ ਦੀਆਂ ਨੀਤੀਆਂ, ਪੰਜਾਬ ਦੀਆਂ ਨੀਤੀਆਂ, ਪੰਜਾਬ ਸਰਕਾਰ ਦੀਆਂ ਨੀਤੀਆਂ, ਉਹਦੇ ਖਿਲਾਫ ਲਗਾਤਾਰ ਬੋਲ ਰਹੇ ਹਾਂ। ਰਜਿੰਦਰ ਹਰੀਆ, ਪਰਮਿੰਦਰ ਹਰੀਆ, ਯੂਨੀਅਨ ਹੈਗੀ ਆ Punjab Students Union, Punjab Students Union ਲਲਕਾਰ। ਇਹ ਯੂਨੀਅਨਾਂ ਬਾਰ-ਬਾਰ ਤੁਹਾਡੇ ਕੋਲ ਕਲਾਸਾਂ 'ਚ ਆਉਂਦੀਆਂ, ਇਹ ਗੱਲ ਬਾਰ-ਬਾਰ ਕਹੀ ਜਾਂਦੀ ਹੈ ਕਿ ਆਹ ਚੀਜ਼ਾਂ ਕਰਨੀਆਂ ਅਸੀਂ। ਤੁਸੀਂ ਇਸ ਤਰ੍ਹਾਂ ਦੀਆਂ ਯੂਨੀਅਨਾਂ ਪ੍ਰਾਈਵੇਟ ਕਾਲਜਾਂ ਵਿੱਚ ਨਹੀਂ ਦੇਖੋਗੇ। ਅਸੀਂ ਇਹ ਮੰਨਦੇ ਹਾਂ ਕਿ 10 ਬੰਦੇ ਲਿਆ ਕੇ ਇੱਕ ਬੰਦੇ ਨੂੰ ਕੁੱਟ ਦੇਣਾ ਜਿਗਰਾ ਨਹੀਂ ਹੈ। ਜਿਗਰਾ ਇਸ ਗੱਲ 'ਚ ਹੈ, ਜਦੋਂ ਤੁਹਾਨੂੰ ਕੋਈ ਧਮਕੀ ਦੇ ਰਿਹਾ ਹੋਵੇ, ਉਸ ਤੋਂ ਬਾਅਦ ਵੀ ਅਸੀਂ ਖੜ ਕੇ ਇੱਥੇ ਆ ਕੇ ਬੋਲ ਰਹੇ ਹਾਂ, ਕਲਾਸਾਂ ਵਿੱਚ ਬੋਲ ਰਹੇ ਹਾਂ। ਜਿਗਰਾ ਇਸ ਗੱਲ 'ਚ ਹੁੰਦਾ। ਜਿਗਰਾ ਇਸ ਗੱਲ 'ਚ ਹੈ ਕਿ ਕੇਂਦਰ ਸਰਕਾਰ ਜੇ ਸਾਡੇ ਨਾਲ ਗਲਤ ਕਰ ਰਹੀ ਹੈ, ਪੰਜਾਬ ਸਰਕਾਰ ਜੇ ਸਾਡੇ ਨਾਲ ਗਲਤ ਕਰ ਰਹੀ ਹੈ, ਅਸੀਂ ਅੜੇ ਹੋਏ ਹਾਂ ਅੱਗੇ ਹੋ ਕੇ। ਅਸੀਂ ਝੰਡੇ, ਡੰਡਿਆਂ ਤੇ ਝੰਡੇ ਪਾਏ ਹੋਏ ਆ, ਆਹ ਪੋਸਟਰ ਫੜੇ ਹੋਏ ਆ। ਇਸ ਗੱਲ ਦਾ ਸਬੂਤ ਹੈ ਕਿ ਜਿਗਰਾ ਇਸ ਗੱਲ ਨੂੰ ਕਹਿੰਦੇ ਆ। ਅਸੀਂ ਇਹ ਮੰਨਦੇ ਆ ਕਿ ਕੁੜੀਆਂ ਦੀ ਆਜ਼ਾਦੀ ਹੋਣੀ ਚਾਹੀਦੀ ਆ, ਜਿਹੜੇ ਗੰਦੇ ਗੀਤ ਬੰਦ ਹੋਣੇ ਚਾਹੀਦੇ ਆ, ਘਟੀਆ ਜਿਹੜਾ ਕਲਚਰ ਬੰਦ ਹੋਣਾ ਚਾਹੀਦਾ, ਸਟੂਡੈਂਟਸ ਦੀ ਪੜ੍ਹਾਈ ਦੇ ਵਿੱਚ ਕਿਸੇ ਤਰ੍ਹਾਂ ਦਾ ਅੜਿੱਕਾ ਨਹੀਂ ਹੋਣਾ ਚਾਹੀਦਾ, ਐਜੂਕੇਸ਼ਨ ਫ੍ਰੀ ਹੋਣੀ ਚਾਹੀਦੀ ਆ। ਹੋਰ ਵੀ ਬਹੁਤ ਸਾਰੀਆਂ ਗੱਲਾਂ ਮੈਂ ਗਿਣਾ ਸਕਦਾ। ਅਸੀਂ ਇਹ ਮੰਨਦੇ ਆ, ਅਸੀਂ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਦੇ ਸੁਪਨੇ ਦੀ ਗੱਲ ਕਰਦੇ ਆ ਤੇ ਅਸੀਂ ਤੁਹਾਡੇ ਤੋਂ ਇਹ ਆਸ ਕਰਦੇ ਆ ਕਿ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਦਾ ਦੇਸ਼ ਬਣਾਉਣ ਲਈ, ਉਹਦੇ ਸੁਪਨਿਆਂ ਦਾ ਰਾਜ ਬਣਾਉਣ ਲਈ ਅਸੀਂ ਅੱਗੇ ਹੋ ਕੇ ਲੜੀਏ। ਭਗਤ ਸਿੰਘ ਇਹੋ ਜਿਹੇ ਪ੍ਰਿੰਸੀਪਲ ਨਹੀਂ ਚਾਹੁੰਦਾ ਸੀ ਕਿ ਇਹੋ ਜਿਹੇ ਪ੍ਰਿੰਸੀਪਲ ਬੈਠਣ ਸਾਡੇ ਅੱਗੇ ਆ ਕੇ। ਇਸ ਲਈ ਸਾਨੂੰ ਤਿਆਰੀ ਕਰਨੀ ਚਾਹੀਦੀ ਹੈ ਕਿ ਅਸੀਂ ਇਸ ਤਰ੍ਹਾਂ ਦੇ ਅਫਸਰਾਂ ਖਿਲਾਫ, ਇੱਥੋਂ ਦੇ ਸਿਸਟਮ ਖਿਲਾਫ, ਇੱਥੋਂ ਦੀ ਸਰਕਾਰਾਂ ਖਿਲਾਫ ਕਿਸ ਤਰ੍ਹਾਂ ਲੜ ਸਕਦੇ ਹਾਂ, ਕਿਸ ਤਰ੍ਹਾਂ ਬੋਲ ਸਕਦੇ ਹਾਂ। ਮੈਂ ਅੱਗੇ ਰਜਿੰਦਰ ਨਾਲ ਗੱਲ ਕਰਦਾ ਸੀ ਕਿ ਅਸੀਂ ਪਿਛਲੇ ਕੱਲ ਵੀ ਡੀਐਸਪੀ ਆਇਆ ਸੀ, ਉਹਨੇ ਭਰੋਸਾ ਦਿੱਤਾ ਕਿ ਅਸੀਂ ਪ੍ਰਿੰਸੀਪਲ ਦੀ ਬਦਲੀ ਕਰਾਉਣ ਲਈ ਕਰਾਂਗੇ ਗੱਲ। ਸਬਜੈਕਟ ਕੰਬੀਨੇਸ਼ਨ ਰੱਦ ਕਰਨ ਦੀ ਗੱਲ ਕਹੀ ਉਹਨਾਂ ਨੇ, ਪਰ ਹਜੇ ਤੱਕ ਲਾਗੂ ਨਹੀਂ ਕੀਤੀ। ਇਹਨੂੰ ਜਿੱਤ ਨਾ ਕਹੀਏ ਆਪਾਂ, ਜਦੋਂ ਤੱਕ ਸਬਜੈਕਟ ਕੰਬੀਨੇਸ਼ਨ ਸਹੀ ਤਰ੍ਹਾਂ ਲਾਗੂ ਨਹੀਂ ਹੋ ਜਾਂਦੇ ਤੇ ਜਦੋਂ ਤੱਕ ਇਹ ਪ੍ਰਿੰਸੀਪਲ ਦੀ ਬਦਲੀ ਨਹੀਂ ਹੋ ਜਾਂਦੀ। ਤੁਸੀਂ ਇਹ ਵੀ ਹੈਰਾਨ ਹੋਵੋਗੇ, ਇਕੱਲੀ ਪ੍ਰਿੰਸੀਪਲ ਤੁਹਾਨੂੰ ਹੀ ਨਹੀਂ ਤੰਗ ਕਰਦੀ, ਇੱਥੋਂ ਦੇ ਸਟਾਫ ਨੂੰ, ਇੱਥੋਂ ਦੇ ਮੁਲਾਜ਼ਮ ਸਾਰੇ ਹੀ ਤੰਗ ਆ। ਕੋਈ ਬੰਦਾ ਇਹਨੂੰ ਇੱਥੇ ਦੇਖ ਕੇ ਰਾਜੀ ਨਹੀਂ ਹੈ। ਅਸੀਂ ਕਹਿ ਰਹੇ ਹਾਂ ਕਿ ਜਦੋਂ ਤੱਕ ਇਹਦੀ ਬਦਲੀ ਨਹੀਂ ਹੋ ਜਾਂਦੀ, ਉਦੋਂ ਤੱਕ ਸਾਡਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹਿਣਾ। ਪ੍ਰਸ਼ਾਸਨ ਕੱਲ ਆਇਆ ਸੀ, ਉਹਨੇ ਕਿਹਾ ਕਿ ਅਸੀਂ ਤੁਹਾਡੀ ਗੱਲਬਾਤ ਕਰਾਂਗੇ, ਸਾਨੂੰ ਸਮਾਂ ਦਿਓ। ਅਸੀਂ ਇਹ ਸਮਾਂ ਦਿੰਦੇ ਹਾਂ। ਅਸੀਂ ਤੈਅ ਕੀਤੀ ਹੈ ਗੱਲ ਕਿ ਅਸੀਂ ਇਹਨਾਂ ਨੂੰ ਆ ਜਿਹੜਾ ਅਗਲਾ ਬੁੱਧਵਾਰ ਆਉਣਾ, ਤਰੀਕ ਤੁਸੀਂ ਬਣਾ ਲਿਓ ਜਿਹੜੀ ਬਣਦੀ ਆ। ਅਸੀਂ ਜਿਹੜੇ ਅੱਜ ਤੋਂ ਸ਼ੁਰੂ ਕਰਕੇ 5 ਦਿਨ, ਜਿਹੜਾ ਮੰਗਲਵਾਰ ਤੱਕ 5 ਦਿਨ ਅਸੀਂ ਪ੍ਰਸ਼ਾਸਨ ਨੂੰ ਦਿੰਨੇ ਆ। 5 ਦਿਨਾਂ ਤੱਕ ਜੇ ਇਹ ਪ੍ਰਿੰਸੀਪਲ ਦੀ ਬਦਲੀ ਨਹੀਂ ਹੁੰਦੀ ਤੇ ਇਹ 5 ਦਿਨ ਅਸੀਂ ਚੁੱਪ ਨਹੀਂ ਕਰਕੇ ਬੈਠਣਾ। ਅਸੀਂ 5 ਦਿਨ ਇਹਦੇ ਖਿਲਾਫ ਇੱਕ ਕੰਪਲੇਂਟ ਜਿਹੜੀ ਕੰਪੇਨ ਹੈ ਜਿਹੜੀ ਪੂਰੇ ਕਾਲਜ ਦੇ ਵਿੱਚ ਬਣਾਉਣੀ ਆ। ਹੋ ਸਕਦਾ ਬਹੁਤ ਸਟੂਡੈਂਟ ਨੂੰ ਪਤਾ ਨਾ ਹੋਵੇ ਕਿ ਪ੍ਰਿੰਸੀਪਲ ਕੀ ਕੁਝ ਕਰਦੀ ਰਹੀ ਆ, ਹੋ ਸਕਦਾ ਪਤਾ ਨਾ ਹੋਵੇ ਕਿਸ ਤਰ੍ਹਾਂ ਪ੍ਰਿੰਸੀਪਲ ਇੱਥੇ ਅਧਿਆਪਕਾਂ ਨੂੰ ਟੌਰਚਰ ਕਰਦੀ ਆ, ਕਿਸ ਤਰ੍ਹਾਂ ਮੁਲਾਜ਼ਮਾਂ ਨੂੰ, ਕਿਸ ਤਰ੍ਹਾਂ ਵਿਦਿਆਰਥੀਆਂ ਨੂੰ ਟੌਰਚਰ ਕੀਤਾ ਜਾਂਦਾ। ਇਹ ਅਸੀਂ ਇਹ ਗੱਲ ਕੱਲੇ ਕੱਲੇ ਵਿਦਿਆਰਥੀ ਤੱਕ, ਕੱਲੇ ਕੱਲੇ ਅਧਿਆਪਕ ਤੱਕ ਪਹੁੰਚਦੀ ਕਰਾਂਗੇ ਕਿ ਅਸੀਂ ਇਸ ਤਾਨਾਸ਼ਾਹੀ ਰਵੱਈਏ ਖਿਲਾਫ ਲੜ ਰਹੇ ਹਾਂ।
ਹੈ ਵਾ। ਇਹ ਤਾਂ ਹਫ਼ਤੇ ਦਾ ਬਣਿਆ ਕਰੂ ਸਿੱਧਾ। ਹਫ਼ਤੇ ਦਾ ਕੰਮ ਹੀ ਪਿਆ ਸਿੱਧਾ, ਹਫ਼ਤੇ ਕਹਿੰਦਾ 5 ਦਿਨਾਂ ਦਾ।
ਅਸੀਂ ਕੱਲੀ ਇਹਦੇ ਤਾਨਾਸ਼ਾਹੀ ਦੇ ਖਿਲਾਫ ਨਹੀਂ, ਅਸੀਂ ਜੇ ਪ੍ਰਧਾਨ ਮੰਤਰੀ ਮੋਦੀ ਨੇ ਜੇ ਤਾਨਾਸ਼ਾਹੀ ਕੀਤੀ, ਉਹਦੇ ਖਿਲਾਫ ਵੀ ਲੜੇ ਆ, ਤੇ ਇੱਥੇ ਤਾਂ ਲੜਾਂਗੇ ਹੀ ਲੜਾਂਗੇ।
ਕਿੰਨੇ? ਇਹ ਕਹਿੰਦਾ ਮੰਗਲਵਾਰ ਨੂੰ ਸਰਕਾਰ ਦੇ ਖਿਲਾਫ ਐਕਸ਼ਨ ਲਵਾਂਗੇ, ਜੇ ਉਹਨੂੰ 5 ਦਿਨ ਦਿੱਤੇ ਆ।
ਤੇ ਇਹਦੇ ਲਈ ਅਸੀਂ 5 ਦਿਨ ਦਾ ਸਮਾਂ ਇੱਥੋਂ ਦੇ ਪ੍ਰਸ਼ਾਸਨ ਨੂੰ ਦੇਣਾ ਚਾਹੁੰਦੇ ਆ ਤੇ ਇਹੀ ਗੱਲ ਅਸੀਂ ਪ੍ਰੈਸ ਰਾਹੀਂ ਵੀ ਦੇਵਾਂਗੇ।
ਕੋਈ ਨਹੀਂ, ਅੱਜ ਵਾਲਾ ਬਹੁਤ, 2 ਦਿਨ ਤਾਂ ਹੀ ਪਾ ਦਾਂਗੇ। ਕੱਟ ਕੱਟ ਪਾਈ ਜਾਵਾਂਗੇ, ਪਹਿਲਾਂ ਉਹਦਾ ਵਾਲਾ ਪਾ ਦਾਂਗੇ, ਬਾਅਦ ਚ ਉਹਦੇ ਵਾਲਾ ਪਾ ਦਾਂਗੇ।
ਤੇ ਇਸ ਤੋਂ ਬਾਅਦ ਜੇ ਉਦੋਂ ਤੱਕ ਵੀ ਇਹ ਹੱਲ ਨਹੀਂ ਹੁੰਦਾ, ਤਾਂ ਫਿਰ ਅਸੀਂ ਵੱਡੀ ਗਿਣਤੀ ਵਿਦਿਆਰਥੀਆਂ ਨਾਲ ਇੱਕ ਜਿਹੜਾ ਵੱਡਾ ਐਕਸ਼ਨ ਦੇਵਾਂਗੇ, ਜਿਹਦੇ 'ਚ ਅਸੀਂ ਇਹ ਸਾਬਤ ਕਰਾਂਗੇ ਕਿ ਇਸ ਕਾਲਜ ਦਾ ਮਾਲਕ ਪ੍ਰਿੰਸੀਪਲ ਆ ਜਾਂ ਵਿਦਿਆਰਥੀ ਹੋਣਗੇ।
2 ਦਿਨ ਅੱਗੇ ਨਾ ਚੈਨਲ, ਫਿਰ ਮੈਂ ਵੀ ਬਣਾ ਲਾਂ, ਮਰੋੜਾ ਦੇਵਾਂਗੇ।
ਇਹ ਗੱਲ ਤੁਸੀਂ ਸਾਬਤ ਕਰਨੀ ਹੈ ਕਿ ਕਾਲਜ ਦੇ ਮਾਲਕ, ਸਰਕਾਰੀ ਸੰਸਥਾਵਾਂ ਦੇ ਮਾਲਕ ਇੱਥੋਂ ਦੇ ਕੌਣ ਹੁੰਦੇ ਆ। ਮੈਂ ਅੱਗੇ ਅੱਗੇ ਤੁਸੀਂ ਸ਼ਾਇਦ ਮਿਰਜ਼ਾਪੁਰ ਸੀਰੀਜ਼ ਵੇਖੀ ਹੋਵੇ, ਵੈਬ ਸੀਰੀਜ਼ ਆ। ਮਿਰਜ਼ਾਪੁਰ ਵੈਬ ਸੀਰੀਜ਼ ਦੇ ਵਿੱਚ ਇੱਕ ਅਫਸਰ ਨੂੰ ਉਹ ਕਹਿੰਦਾ ਕਹਿੰਦਾ ਕਿ ਜਿਸ ਸ਼ਹਿਰ 'ਤੇ ਤੁਸੀਂ ਅਫਸਰ ਬਣ ਕੇ, ਨੌਕਰ ਬਣ ਕੇ ਆਏ, ਨੌਕਰ ਹੁੰਦਾ ਅਫਸਰ, ਪਬਲਿਕ ਸਰਵੈਂਟ ਹੁੰਦਾ। ਉਹ ਕਹਿੰਦਾ ਜਿਸ ਸ਼ਹਿਰ 'ਤੇ ਤੁਸੀਂ ਨੌਕਰ ਬਣ ਕੇ ਆਏ ਆ, ਉਸ ਸ਼ਹਿਰ ਦੇ ਅਸੀਂ ਮਾਲਕ ਆ। ਅਸੀਂ ਪ੍ਰਿੰਸੀਪਲ ਨੂੰ ਵੀ ਦੱਸਾਂਗੇ ਉਦਣ ਕਿ ਜਿਸ ਕਾਲਜ ਦੀ ਉਹ ਪ੍ਰਿੰਸੀਪਲ ਆ, ਉਹਦੇ ਮਾਲਕ ਆਂ ਅਸੀਂ। ਕਾਲਜ 'ਤੇ ਫੀਸ ਭਰ ਕੇ ਕਾਲਜ ਨੂੰ ਚਲਾਉਂਦੇ ਆ। ਕਾਲਜ ਦੇ ਵਿੱਚ ਜੇ ਘਾਹ ਤੱਕ ਕੱਟਿਆ ਜਾਂਦਾ, ਬਿੱਲ ਤੱਕ ਭਰਿਆ ਜਾਂਦਾ, ਇੱਥੇ ਮੁਲਾਜ਼ਮਾਂ ਦੀ ਤਨਖਾਹ ਤੱਕ ਦਿੱਤੀ ਜਾਂਦੀ, ਸਾਡੇ ਪੈਸਿਆਂ ਤੋਂ ਦਿੱਤੀ ਜਾਂਦੀ ਆ। ਕਿਸੇ ਦੇ ਪਿਓ ਦਾ ਨਹੀਂ ਹੈ ਕਾਲਜ। ਕੋਈ ਸਾਨੂੰ ਕਿਤੇ ਬੈਠਣ ਤੋਂ ਰੋਕ ਨਹੀਂ ਸਕਦਾ। ਕੋਈ ਇਹ ਨਹੀਂ ਕਹਿ ਸਕਦਾ ਕਿ ਤੂੰ ਕਲਾਸ ਕਿਉਂ ਨਹੀਂ ਲਵਾਈ। ਅਸੀਂ ਕੋਈ ਛੋਟੇ ਬੱਚੇ ਨਹੀਂ ਹੈਗੇ। ਸਾਡੇ ਘਰਾਂ ਦੇ ਵਿੱਚ ਕੋਈ ਜਿਹੜਾ ਫੋਨ ਕਰਕੇ ਨਹੀਂ ਕਹਿ ਸਕਦਾਗਾ, ਕਿਉਂਕਿ ਅਸੀਂ 18 ਸਾਲ ਤੋਂ ਉਮਰ ਤੋਂ ਵੱਡੇ ਆ। ਅਸੀਂ ਖੁਦ ਤੈਅ ਕਰ ਸਕਦੇ ਆ। ਅਸੀਂ ਇਹ ਤੈਅ ਕਰ ਸਕਦੇ ਆ, ਸਾਡਾ ਪਾਰਟਨਰ ਵੀ ਜੇ ਕੋਈ ਆ, ਸਾਡੀ ਗਰਲਫ੍ਰੈਂਡ, ਸਾਡਾ ਕੋਈ ਬੁਆਏਫ੍ਰੈਂਡ ਨਾਲ ਵੀ ਬੈਠਾ ਤਾਂ ਉਹ ਬਹਿ ਸਕਦਾ। ਇਹ ਗੱਲ ਅਸੀਂ ਤੈਅ ਕਰਨ ਦੀ ਉਮਰ ਲੰਘ ਚੁੱਕੇ ਤੇ ਅਸੀਂ ਤੈਅ ਕਰ ਸਕਦੇ ਆ। ਇਹ ਕੋਈ ਪ੍ਰਿੰਸੀਪਲ, ਕੋਈ ਪ੍ਰੋਫੈਸਰ, ਕੋਈ ਸਿਕਿਉਰਿਟੀ ਗਾਰਡ ਨਹੀਂ ਤੈਅ ਕਰੂਗਾ, ਕੋਈ ਸਰਕਾਰ, ਕੋਈ ਇਹ ਚੀਜ਼ ਨਹੀਂ ਤੈਅ ਕਰੂਗੀ ਤੁਸੀਂ ਕਿਹਦੇ ਨਾਲ ਬੈਠਣਾ, ਕੀ ਖਾਣਾ, ਕੀ ਪਾਉਣਾ ਹੈਗਾ। ਇਹ ਵਿਦਿਆਰਥੀ ਤੈਅ ਕਰੂਗਾ, ਇਸ ਦੇਸ਼ ਦਾ ਨਾਗਰਿਕ ਤੈਅ ਕਰੂਗਾ ਸਾਡੇ ਤੇ ਕਿਸ ਤਰ੍ਹਾਂ ਦੀਆਂ ਨੀਤੀਆਂ ਹੋਣੀਆਂ ਹੈਗੀਆਂ। ਇਸ ਲਈ ਵਿਦਿਆਰਥੀ ਅਸੀਂ ਆਪਦੀ ਤਾਕਤ ਨੂੰ ਸਮਝੀਏ, ਤਾਕਤ ਨੂੰ ਜਾਣੀਏ ਅਸੀਂ ਆਪਦੀ ਨੂੰ ਕਿ ਵਿਦਿਆਰਥੀ ਕਿੱਡੀ ਵੱਡੀ ਤਾਕਤ ਹੁੰਦੀ ਆ। ਵਿਦਿਆਰਥੀਆਂ ਨੂੰ ਦੇਸ਼ ਦੀ ਨੀਂਹ ਕਿਹਾ ਜਾਂਦਾ। ਨੀਂਹ ਮਜ਼ਬੂਤ ਕਰੀਏ ਆਪਾਂ, ਇਸ ਤਰ੍ਹਾਂ ਦੀਆਂ ਕਮਜ਼ੋਰ ਇੱਟਾਂ ਜਿਹੜੀਆਂ, ਇਹਨਾਂ ਨੂੰ ਕੱਢ ਕੇ ਬਾਹਰ ਮਾਰੀਏ ਤੇ ਉੱਥੇ ਜਿਹੜੀ ਪੱਕੀ ਇੱਟ ਲਾਉਣ ਦੀ ਤਿਆਰੀ ਕਰੀਏ। ਅਸੀਂ ਤਿਆਰੀ ਕਰੀਏ ਕਿ ਇਸ ਸਿਸਟਮ ਦੇ ਵਿੱਚ ਜਿੱਡਾ ਗੰਦ ਆ, ਉਹ ਕਿਸ ਤਰ੍ਹਾਂ ਹੂੰਝਿਆ ਜਾਣਾ ਹੈਗਾ, ਕਿਸ ਤਰ੍ਹਾਂ ਹੂੰਝਣਾ, ਇਸ ਗੱਲ ਦੀ ਅਸੀਂ ਤਿਆਰੀ ਕਰੀਏ। ਤੇ ਇਹ 5 ਦਿਨ ਸਾਡੇ ਕੋਲ ਹੈਗੇ ਆ। 5 ਦਿਨ ਅਸੀਂ ਸਾਰੇ ਜਣੇ ਰਲ ਕੇ, ਇਹ ਕੋਈ ਪੰਜ ਸੱਤ ਬੰਦਿਆਂ ਦਾ ਕੰਮ ਨਹੀਂ ਹੈ, ਇਹ PSU ਜਾਂ ਸਾਡੀ ਯੂਨੀਅਨਾਂ ਦਾ ਕੰਮ ਨਹੀਂ ਹੈ, ਇਹ ਸਾਡਾ ਸਾਰਿਆਂ ਦਾ ਕੰਮ ਆ। ਅਸੀਂ ਰਲ ਕੇ ਇਕੱਠੇ ਹੋ ਕੇ ਕਲਾਸਾਂ ਦੇ ਵਿੱਚ ਜਾਇਆ ਕਰੀਏ, ਜਿੱਥੇ ਕਿਤੇ ਖੜਦੇ ਹਾਂ ਅਸੀਂ ਗੱਲ ਕਰਿਆ ਕਰੀਏ, ਟੀਚਰ ਤੱਕ ਨਾਲ ਗੱਲ ਕਰਿਆ ਕਰੀਏ ਕਿ ਅਸੀਂ ਪ੍ਰਿੰਸੀਪਲ ਨੂੰ ਭਜਾਵਾਂਗੇ। ਤੇ ਤੁਹਾਡੇ ਨਾਲ ਵਾਅਦਾ ਰਿਹਾ ਕਿ ਪ੍ਰਿੰਸੀਪਲ ਭੱਜੇ ਨਾ ਭੱਜੇ ਬਾਅਦ ਦੀਆਂ ਗੱਲਾਂ ਹੈਗੀਆਂ, ਪਰ ਇਹ ਪ੍ਰਿੰਸੀਪਲ ਜਿਹੜੀ ਇਹ ਆਕੜ ਆ, ਜਿਸ ਤਰ੍ਹਾਂ ਇਹ ਧੌਣ ਦੇ ਵਿੱਚ ਕਿੱਲਾ ਇਹਨਾਂ ਦੇ, ਇਹ ਧੌਣ ਦਾ ਕਿੱਲਾ ਤਾਂ ਅਸੀਂ ਕੱਢਾਂਗੇ, ਭਾਵੇਂ ਰਹਿ ਵੀ ਜਾਵੇ ਇੱਥੇ, ਪਰ ਇਹ ਅਸੀਂ ਇਹ ਜ਼ਰੂਰ ਇਹ ਗੱਲ ਆ ਕਿ ਇਹਦਾ ਧੌਣ ਦਾ ਕਿੱਲਾ ਇਹ ਕੱਢਾਂਗੇ। ਤੇ ਇਹ ਵੀ ਗੱਲ ਪੱਕੀ ਰਹੀ ਕਿ ਰਿਟਾਇਰਮੈਂਟ ਵਿਦਾਇਗੀ ਵੇਲੇ ਇਹਦਾ ਜਿਹੜਾ ਚੰਗਾ ਸਵਾਗਤ ਹੈ, ਜਿਹੜਾ ਸਨਮਾਨਯੋਗ ਸਵਾਗਤ ਕੀਤਾ ਜਾਊ, ਜਿਹੜਾ ਇਹਨੂੰ ਜ਼ਿੰਦਗੀ ਭਰ ਯਾਦ ਰਹੂਗਾ। ਇੰਨੀਆਂ ਗੱਲਾਂ ਦੇ ਨਾਲ ਮੈਂ ਆਪਦੀ ਜਗ੍ਹਾ ਲੈਣਾ। ਧੰਨਵਾਦ ਤੁਹਾਡਾ।